ਇੱਕ ਦਿਲ ਦਹਿਲਾ ਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਇੱਕ ਪਰਿਵਾਰ ਜਿਹੜਾ ਕਿ ਛੁੱਟੀਆਂ ਮਨਾਉਣ ਦੇ ਲਈ ਆਸਟ੍ਰੇਲੀਆ ਦੇ ਵਿੱਚ ਗਿਆ ਸੀ, ਤਾਂ ਉੱਥੇ ਕੁਝ ਅਜਿਹਾ ਹੁੰਦਾ ਹੈ ਕਿ ਪਰਿਵਾਰ ਜਿਹੜਾ ਹੈ ਤਿੱਤਰ ਬਿੱਤਰ ਹੋ ਜਾਂਦਾ ਹੈ, ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤਾਂ ਦੱਸ ਦਈਏ ਕਿ ਫਗਵਾੜਾ ਦਾ ਰਹਿਣ ਵਾਲਾ ਇਹ ਪਰਿਵਾਰ ਜਿਸ ਵੇਲੇ ਆਸਟ੍ਰੇਲੀਆ ਦੇ ਮੈਲਬਰਨ ਦੇ ਵਿੱਚ ਇੱਕ ਬੀਚ ਤੇ ਨਹਾਉਣ ਦੇ ਲਈ ਜਾਂਦਾ ਹੈ ਆਪਣੇ ਕੁਝ ਰਿਸ਼ਤੇਦਾਰਾਂ ਦੇ ਨਾਲ, ਤੇ ਪਾਣੀ ਦਾ ਬਹਾਵ ਜਿਹੜਾ ਹੈ ਕਾਫੀ ਜ਼ਿਆਦਾ ਤੇਜ਼ ਹੁੰਦਾ ਹੈ ਤੇ ਤੇਜ਼ ਲਹਿਰਾਂ ਦੇ ਵਿੱਚ ਘਿਰਨ ਦੇ ਕਾਰਨ ਤਿੰਨ ਲੋਕ ਜਿਹੜੇ ਨੇ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਤਾਂ ਦਿਲ ਦਹਿਲਾ ਕੇ ਰੱਖ ਦੇਣ ਵਾਲਾ ਇਹ ਮਾਮਲਾ ਹੈ। ਆਸਟ੍ਰੇਲੀਆ ਗਿਆ ਹੋਇਆ ਸੀ ਪਰਿਵਾਰ ਘੁੰਮਣ ਦੇ ਲਈ ਤੇ ਉੱਥੇ ਉਹਨਾਂ ਦੇ ਕੁਝ ਰਿਸ਼ਤੇਦਾਰ ਵੀ ਜਿਹੜੇ ਨੇ ਮੌਜੂਦ ਸੀ। ਮੈਲਬਰਨ ਦੇ ਬੀਚ ਦੇ ਉੱਪਰ ਜਿਸ ਵੇਲੇ ਲੋਕ ਨਹਾ ਰਹੇ ਸੀ ਤਾਂ ਤਿੰਨ ਜੀ ਜਿਹੜੇ ਨੇ ਪਾਣੀ ਦੇ ਵਿੱਚ ਰੁੜ ਗਏ। ਹਾਲਾਂਕਿ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਉਸ ਦਾ ਬੜੀ ਹੀ ਮੁਸ਼ਕਿਲ ਦੇ ਨਾਲ ਬਚਾਅ ਹੋਇਆ। ਤਾਂ ਇਹ ਪਰਿਵਾਰ ਜਿਹੜਾ ਹੈ ਫਗਵਾੜਾ ਦਾ ਸਮਾਜ ਸੇਵੀ ਸੌਂਦੀ ਪਰਿਵਾਰ ਹੈ ਤੇ ਸੰਜੀਵ ਸੌਂਦੀ, ਇਸ ਦੇ ਨਾਲ ਹੀ ਰੀਮਾ ਸੌਂਦੀ ਜਿਹੜੇ ਨੇ ਉਹ ਆਸਟ੍ਰੇਲੀਆ ਗਏ ਹੋਏ ਸੀ ਤੇ ਪਿੱਛੇ ਇਹਨਾਂ ਦੇ ਦੋ ਬੱਚੇ ਜਿਹੜੇ ਨੇ ਭਾਰਤ ਦੇ ਵਿੱਚ ਹੀ ਮੌਜੂਦ ਸੀ ਤੇ ਕੁਝ ਰਿਸ਼ਤੇਦਾਰ ਜਿਹੜੇ ਨੇ ਉਹਨਾਂ ਦੇ ਨਾਲ ਹੀ ਬੀਚ ਦੇ ਵਿੱਚ ਗਏ ਸੀ ਤੇ ਚਾਰ ਲੋਕ ਜਿਹੜੇ ਨੇ ਬੀਚ ਦੇ ਉੱਪਰ ਜਿਸ ਵੇਲੇ ਨਹਾ ਰਹੇ ਸੀ ਤਾਂ ਪਾਣੀ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਹੁੰਦਾ ਹੈ ਤੇ ਤਿੰਨ ਲੋਕ ਜਿਹੜੇ ਨੇ ਰੁੜ ਜਾਂਦੇ ਨੇ, ਰੀਮਾ ਸੌਂਦੀ, ਇਸ ਦੇ ਨਾਲ ਹੀ ਉਹਨਾਂ ਦੇ ਦੋ ਰਿਸ਼ਤੇਦਾਰ। ਹਾਲਾਂਕਿ ਇਸ ਵਿਚਕਾਰ ਸੰਜੀਵ ਸੌਂਦੀ ਜਿਹੜੇ ਨੇ ਉਹਨਾਂ ਦਾ ਬਚਾਅ ਹੋ ਜਾਂਦਾ ਹੈ। ਲਹਿਰਾਂ ਜਿਹੜਾ ਕਾਫੀ ਜ਼ਿਆਦਾ ਤੇਜ਼ ਹੁੰਦੀਆਂ ਨੇ ਤੇ ਰੀਮਾ ਸੌਂਦੀ ਦੇ ਨਾਲ ਉਹਨਾਂ ਦੀ ਇੱਕ ਰਿਸ਼ਤੇਦਾਰ ਤੇ ਇੱਕ 22 ਸਾਲਾ ਨੌਜਵਾਨ ਵੀ ਜਿਹੜਾ ਮੌਜੂਦ ਹੁੰਦਾ ਹੈ ਤੇ ਸਾਰੇ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਤੇ ਹੁਣ ਰੀਮਾ ਸੌਂਦੀ ਦੇ ਪਿੱਛੇ ਉਹਨਾਂ ਦੇ ਪਤੀ, ਇਸ ਦੇ ਨਾਲ ਹੀ ਦੋ ਬੱਚੇ ਜਿਹੜੇ ਨੇ ਰਹਿ ਗਏ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਪਰਿਵਾਰ ਜਿਹੜਾ ਹੈ ਤਿੱਤਰ ਬਿੱਤਰ ਹੋ ਗਿਆ ਹੈ। ਤਾਂ ਲਗਾਤਾਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਵਿਦੇਸ਼ ਦੇ ਵਿੱਚ ਅਜਿਹੇ ਹਾਦਸੇ ਹੋਣ ਦੇ। ਤਾਂ ਹੁਣ ਦੇਖਿਆ ਜਾ ਸਕਦਾ ਹੈ ਫਗਵਾੜਾ ਦੇ ਪਰਿਵਾਰ ਜਿਹੜਾ ਕਿ ਛੁੱਟੀਆਂ ਮਨਾਉਣ ਦੇ ਲਈ, ਖੁਸ਼ ਹੋਣ ਦੇ ਲਈ ਜਿਹੜਾ ਹੈ ਆਸਟ੍ਰੇਲੀਆ ਗਿਆ ਸੀ, ਪਰ ਇਸ ਪਰਿਵਾਰ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਨਾਲ ਅਜਿਹਾ ਵਾਪਰ ਜਾਵੇਗਾ। ਇੱਕ ਦਿਲ ਦਹਿਲਾ ਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ।